ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਸਕੂਲਾਂ ਦੇ ਵਿੱਚ farewell ਪਾਰਟੀ ਤੋਂ ਬਾਅਦ ਰੈਲੀਆਂ ਕਰਦੇ ਹੋਏ ਨਜ਼ਰ ਆਏ। ਸੌ ਤੋਂ ਡੇਢ ਸੌ ਗੱਡੀਆਂ, ਲਗਜ਼ਰੀ ਵਾਹਨ ਜਿਹੜੇ ਨੇ ਲੁਧਿਆਣਾ ਦੇ ਸਾਊਥ ਸਿਟੀ ਵਾਲੀ ਸੜਕਾਂ ਤੇ ਨਜ਼ਰ ਆਈ। ਇੱਕ ਸਕੂਲ ਨਹੀਂ, ਘੱਟੋ ਘੱਟ ਪੰਜ ਸਕੂਲਾਂ ਦੇ ਵਾਹਨ ਜਿਹੜੇ ਵਿਦਿਆਰਥੀ ਲੈ ਕੇ ਰੈਲੀਆਂ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਕੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਤੋਂ ਬਾਅਦ ਇਹਨਾਂ ਸਕੂਲਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਦੂਸਰੇ ਪਾਸੇ ਸਕੂਲਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿ ਜਿਹੜੀ ਵੀ ਪਾਰਟੀ ਸੀ ਉਹ ਬੱਚਿਆਂ ਨੇ ਖੁਦ ਜਿਹੜੀ ਹੈ, ਜਿਸ ਨੂੰ ਕਿ ਆਪਾਂ ਅਨਅਫੀਸ਼ੀਅਲ ਪਾਰਟੀ ਗਿਣਦੇ ਆ, ਉਹ ਰੱਖੀ ਗਈ ਸੀ। ਸਾਡੇ ਵੱਲੋਂ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ ਹੀ ਆਪਣੀ farewell ਪਾਰਟੀ ਲੈ ਕੇ ਗਏ ਨੇ, ਪਰ ਇਸ ਪਾਰਟੀ ਜਾਂ ਫਿਰ ਇਸ ਰੈਲੀ ਨਾਲ ਸਕੂਲਾਂ ਦਾ ਕੋਈ ਵੀ ਲੈਣ ਦੇਣ ਨਹੀਂ ਹੈ। ਸਕੂਲਾਂ ਵੱਲੋਂ ਇਸ ਨੂੰ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ, ਪਰ ਦੂਸਰੇ ਪਾਸੇ ਸਾਰੀ ਜਾਂਚ ਪੜਤਾਲ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਸੀਸੀਟੀਵੀ ਦੇ ਵਿੱਚ ਨੋਟ ਕੀਤੇ ਗਏ ਵਾਹਨਾਂ ਦੇ ਨੰਬਰ ਜਿਹੜੇ ਨੇ, ਉਹਨਾਂ ਦੇ ਤਹਿਤ ਦੇ ਉੱਤੇ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਕੇਸ ਵੀ ਬਣੇਗਾ। ਔਰ ਇਸ ਦੇ ਪਾਸੇ ਦੂਸਰੇ ਇਹ ਵੀ ਦੱਸ ਦਈਏ ਕਿ ਇਹਨਾਂ ਵਾਹਨਾਂ ਦੇ ਵਿੱਚ ਲਗਜ਼ਰੀ ਵਾਹਨ ਮੌਜੂਦ ਸੀ ਜੋ ਕਿ ਬੱਚੇ ਸਕੂਲੀ ਬੱਚਿਆਂ ਨੂੰ ਪ੍ਰੋਵਾਈਡ ਕਰਵਾਏ ਗਏ ਸੀ। ਇੱਥੇ ਹੀ ਪੇਰੈਂਟਸ ਨੂੰ ਵੀ ਜਿਹੜਾ ਹੈ ਜਾਗਰੂਕ ਹੋਣ ਦੀ ਜ਼ਰੂਰਤ ਹੈ। ਔਰ ਦੂਸਰੇ ਪਾਸੇ ਇਹ ਸਾਰੀ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਸੀਗੀਆਂ, ਸਰਾਭਾ ਨਗਰ ਦੇ ਤਿੰਨ ਸਕੂਲ ਸਾਹਮਣੇ ਆਏ ਨੇ, ਦੁੱਗਰੀ ਦਾ ਸਕੂਲ ਸਾਹਮਣੇ ਆਇਆ। ਔਰ